Jassi di hatti, bus stand Morinda. Jassi di hatti, bus stand Morinda. ਅੱਜ ਬੜਾ ਸੁੰਦਰ ਪਿਓਰ ਵਿਸਕੋਸ ਔਰਗੰਜਾ ਸੂਟ ਲੈ ਕੇ ਆ ਰਹੇ ਹਾਂ, ਜਿਹਦੀ ਪਹਿਲਾਂ ਕੀਮਤ ਹੁੰਦੀ ਸੀ 2500, 2800। Jassi di hatti ਦਾ ਅੱਜ ਬੰਪਰ ਧਮਾਕਾ ਹੋ ਰਿਹਾ। ਮੇਰੀਆਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ, ਵਾਲੇਕੁਮ ਸਲਾਮ, ਹਿੰਦੂਆਂ ਨੂੰ ਰਾਮ ਰਾਮ। ਅੱਜ ਬੜਾ ਸੁੰਦਰ ਤੇ ਬੜਾ ਪਿਆਰਾ ਸੂਟ ਲੈ ਕੇ ਆ ਰਹੇ ਹਾਂ। ਨਾਲ ਨਾਲ ਵੀਡੀਓ ਚਲਦੀ ਚਲਦੀ ਸ਼ੇਅਰ ਤੇ ਲਾਈਕ ਕਰੀ ਚੱਲੋ। ਇਹ ਜਿਹੜਾ ਸੂਟ ਹੈ ਜੀ ਔਰਗੰਜਾ ਵਿਸਕੋਸ ਦਾ, ਭੋਲੇ ਸਿੱਧਾ ਕਰੋ ਇਹਨੂੰ। ਆ ਲਓ, ਆਹ ਸੂਟ ਆ, ਲੰਬਾਈ ਦੀ ਕੋਈ ਸਮੱਸਿਆ ਨਹੀਂ ਹੈਗੀ, ਜਿੰਨੀ ਮਰਜ਼ੀ ਲੰਬਾਈ ਕਰੋ। ਥੱਲੇ ਮੋਤੀਆਂ ਵਾਲੀ ਲੈਸ ਲੱਗੀ ਹੋਈ ਆ, ਇਹ ਬਾਜੂ ਬਣੇ ਹੋਏ ਆ। ਇੰਨਾ ਪਿਆਰਾ ਤੇ ਇੰਨਾ ਸੁੰਦਰ ਸੂਟ ਨਹੀਂ ਮਿਲਣਾ ਜੀ। ਇਹਦੀ ਕੀਮਤ ਤਾਂ ਹੈ ਜੀ 2500, 2700। ਜਦੋਂ ਦਸੰਬਰ ਦਾ ਮਹੀਨਾ ਸੀ, ਜਨਵਰੀ, ਫਰਵਰੀ, ਮਾਰਚ ਤੱਕ ਕੀਮਤ ਇਹਦੀ 2500 ਰੁਪਏ ਰਹੀ ਹੈ ਜੀ। ਆਹ ਦੇਖੋ, ਸਲਵਾਰ ਦੀਆਂ ਮੂਹਰੀਆਂ ਬਣੀਆਂ ਹੋਈਆਂ, ਚੁੰਨੀ ਬਣੀ ਹੋਈ ਚਨੌਨ ਦੀ। ਇੰਨਾ ਪਿਆਰਾ ਤੇ ਸੁੰਦਰ ਸੂਟ ਕਦੀ ਨਹੀਂ ਮਿਲਣਾ। ਤੀਜੀ ਵਾਰ ਸੂਟ ਆਇਆ ਜੀ। ਆਹ ਦੇਖੋ, ਜੋ ਮੈਡਮ ਨੇ ਪਹਿਨਿਆ ਹੋਇਆ ਮਾਡਲ ਨੇ, ਉਹੀ ਸੇਮ ਟੂ ਸੇਮ ਸੂਟ ਹੈ ਜੀ। ਕੀਮਤ ਇਹਦੀ ਹੈ ਜੀ 2500, 2700, ਐਦਾਂ ਦੁਕਾਨਦਾਰਾਂ ਨੇ ਵੇਚਿਆ ਜੀ, ਪਰ ਜੱਸੀ ਬਾਈ ਦੀ ਦੁਕਾਨ ਤੋਂ ਮਿਲਣਾ ਸਿਰਫ 1350 ਰੁਪਏ ਦਾ। ਮਿਲਣਾ ਕਿਹਨਾਂ ਨੂੰ ਆ? ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਨੀ ਆ, ਪੇਜ ਨੂੰ ਲਾਈਕ ਕਰਨਾ ਜੀ। Jassi di hatti, bus stand Morinda. ਕਰੋ ਭੈਣੋ ਸ਼ੇਅਰ ਤੇ ਲਾਈਕ, ਨਾਲੇ ਪੇਜ ਨੂੰ ਲਾਈਕ ਕਰੋ, ਨਾਲੇ ਆਪਣੇ ਰਿਸ਼ਤੇਦਾਰਾਂ ਨੂੰ ਲਿੰਕ ਵੀ ਭੇਜੋ। ਬੜਾ ਸੁੰਦਰ ਸੂਟ ਆਇਆ ਜੀ। ਇਹ ਹੁਣ ਮੌਸਮ ਜਾ ਚੁੱਕਿਆ ਜੀ ਪਾਰਟੀਆਂ ਦਾ, ਇਸ ਕਰਕੇ ਕੱਪੜਾ ਸਸਤਾ ਹੋ ਕੇ ਆਇਆ ਜੀ। ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਨੀ ਆ, ਪੇਜ ਨੂੰ ਲਾਈਕ ਕਰਨਾ, ਮਿਲਣਾ ਸਿਰਫ ਉਹਨਾਂ ਨੂੰ ਆ ਜੀ। 2500 ਵਾਲਾ ਸੂਟ 1350 ਰੁਪਏ 'ਚ, ਜਿਨ੍ਹਾਂ ਨੇ ਦੋ ਲੈਣੇ ਆ ਉਹਨਾਂ ਨੂੰ 2500 ਰੁਪਏ ਦੇ। Jassi di hatti, Jassi di hatti, bus stand Morinda. ਕਰੀ ਚਲੋ ਪੇਜ ਨੂੰ ਲਾਈਕ ਅਤੇ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।